ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਅੱਜ ਮੇਰੇ ਪੰਜਾਬ ਵਿੱਚ ਅਸੀਂ ਗੱਲ ਕਰਾਂਗੇ ਫਰੈਂਚ ਫਰਾਈਜ਼ ਖਾਣ ਨਾਲ ਬਿਮਾਰੀਆਂ ਦੇ ਵਧਣ ਦੀ ਆਸ਼ੰਕਾ ਬਾਰੇ ਅਤੇ ਪੰਜਾਬ ਦੀ ਪਹਿਲੀ ਸਪੋਰਟਸ ਮੈਡੀਕਲ ਕੈਡਰ ਲੈਬ ਬਾਰੇ, ਜੋ ਬੱਚਿਆਂ ਨੂੰ ਛੋਟੀ ਉਮਰ ਵਿੱਚ ਹੀ ਦੱਸ ਦੇਗੀ ਕਿ ਉਹਨਾਂ ਵਾਸਤੇ ਕਿਹੜੀ ਗੇਮ ਖੇਡਣਾ ਲਾਹੇਵੰਦ ਹੋਵੇਗਾ। ਤਾਂ ਆਓ ਸਭ ਤੋਂ ਪਹਿਲੇ ਸਪੋਰਟਸ ਦੀ ਗੱਲ ਕਰਦੇ ਹਾਂ। ਪੰਜਾਬ ਵਿੱਚ ਪਹਿਲੀ ਸਪੋਰਟਸ ਮੈਡੀਕਲ ਕੈਡਰ ਲੈਬ ਹੁਣ ਛੋਟੇ ਬੱਚਿਆਂ ਦੇ ਵਿਗਿਆਨਿਕ ਟੈਸਟ ਕਰਕੇ ਇਸ ਗੱਲ ਦਾ ਪਤਾ ਲਗਾਏਗੀ ਕਿ ਕਿਹੜਾ ਬੱਚਾ ਕਿਹੜੀ ਖੇਡ ਵਧੀਆ ਤਰੀਕੇ ਨਾਲ ਖੇਡ ਸਕਦਾ ਹੈ। ਪੰਜਾਬ ਨੇ ਚੀਨ ਦਾ ਫਾਰਮੂਲਾ ਪਹਿਲੀ ਵਾਰ ਆਪਣੇ ਪ੍ਰਾਂਤ ਵਿੱਚ ਲਾਗੂ ਕੀਤਾ ਹੈ। ਇਹ ਸੂਚਨਾ ਨੈਸ਼ਨਲ ਅਖਬਾਰ ਦੈਨਿਕ ਭਾਸਕਰ ਨੇ ਬੜੀ ਪ੍ਰਮੁੱਖਤਾ ਨਾਲ ਛਾਇਆ ਕੀਤੀ ਹੈ। ਖਬਰ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਓਲੰਪਿਕ ਅਤੇ ਇੰਟਰਨੈਸ਼ਨਲ ਖੇਡਾਂ ਵਿੱਚ ਚੀਨ ਦੀ ਮੈਡਲ ਟੈਲੀ ਹਮੇਸ਼ਾ ਸਭ ਤੋਂ ਟੌਪ ਤੇ ਰਹਿੰਦੀ ਹੈ। ਇਸ ਦੀ ਸਭ ਤੋਂ ਵੱਡੀ ਵਜ੍ਹਾ ਚੀਨ ਦਾ ਗਰਾਸ ਰੂਟ ਲੈਵਲ ਤੇ ਸਪੋਰਟਸ ਟੈਸਟਿੰਗ ਸਿਸਟਮ ਹੈ। ਅਖਬਾਰ ਲਿਖਦਾ ਹੈ ਕਿ ਚੀਨ ਵਿੱਚ ਘੱਟ ਉਮਰ ਦੇ ਬੱਚਿਆਂ ਦੀ ਲੈਬ ਟੈਸਟਿੰਗ ਕਰਕੇ ਇਸ ਗੱਲ ਦਾ ਪਤਾ ਲਗਾਇਆ ਜਾਂਦਾ ਹੈ ਕਿ ਉਹਨਾਂ ਦਾ ਸਰੀਰ ਕਿਹੜੀ ਖੇਡ ਖੇਡਣ ਲਈ ਸਭ ਤੋਂ ਜ਼ਿਆਦਾ ਅਨੁਕੂਲ ਹੈ। ਜ਼ਿਆਦਾਤਰ ਬੱਚੇ ਬਚਪਨ ਤੋਂ ਹੀ ਕਿਸੇ ਵੀ ਖੇਲ ਨੂੰ ਖੇਡਦੇ-ਖੇਡਦੇ ਆਪਣਾ ਪੈਸ਼ਨ ਮੰਨ ਬੈਠਦੇ ਹਨ। ਇਹਨਾਂ ਬੱਚਿਆਂ ਨੂੰ ਉਹਨਾਂ ਦੇ ਮਾਪੇ ਵੀ ਕਈ ਵਾਰ ਆਪਣੀ ਮਨਪਸੰਦ ਦੀ ਖੇਡ ਵਿੱਚ ਪਾ ਦਿੰਦੇ ਹਨ। ਇਸ ਪ੍ਰਕਾਰ ਮੰਨਿਆ ਜਾਂਦਾ ਹੈ ਕਿ ਅਕਸਰ ਬੱਚੇ ਉਸ ਲੈਵਲ ਤੇ ਪਰਫਾਰਮ ਨਹੀਂ ਕਰ ਪਾਉਂਦੇ ਜਿਸ ਲੈਵਲ ਤੇ ਉਹਨਾਂ ਨੂੰ ਕਰਨਾ ਹੁੰਦਾ ਹੈ। ਸਰਕਾਰ ਨੇ ਖੇਲਾਂ ਨੂੰ ਆਪਣੇ ਕਰੀਅਰ ਦਾ ਸੁਪਨਾ ਬਣਾਉਣ ਵਾਸਤੇ ਬੱਚਿਆਂ ਲਈ ਪਲਾਨ ਤਿਆਰ ਕੀਤਾ ਹੈ। ਪਲਾਨ ਮੁਤਾਬਕ ਹੁਣ ਮੋਹਾਲੀ ਦੇ ਫੇਜ਼ 9 ਦੇ ਹਾਕੀ ਸਟੇਡੀਅਮ ਵਿੱਚ ਲਗਭਗ 11 ਕਰੋੜ ਰੁਪਏ ਦੀ ਲਾਗਤ ਨਾਲ ਪੰਜਾਬ ਨੂੰ ਪਹਿਲੀ ਸਪੋਰਟਸ ਮੈਡੀਕਲ ਕੈਡਰ ਲੈਬ ਬਣਾ ਕੇ ਦਿੱਤੀ ਜਾ ਰਹੀ ਹੈ। ਇਸ ਲੈਬ ਵਿੱਚ ਜ਼ਰੂਰੀ ਟੈਸਟ ਕਰਨ ਉਪਰੰਤ ਬੱਚਿਆਂ ਅਤੇ ਖਿਡਾਰੀਆਂ ਨੂੰ ਬਚਪਨ ਵਿੱਚ ਹੀ ਦੱਸ ਦਿੱਤਾ ਜਾਏਗਾ ਕਿ ਉਹਨਾਂ ਦਾ ਸਰੀਰ ਜਿਹੜਾ ਹੈ ਉਹ ਕਿਹੜੀ ਗੇਮ ਖੇਡਣ ਵਾਸਤੇ ਬਣਿਆ ਹੋਇਆ ਹੈ। Nabz Punjab Di sports medical cadre lab ਨੂੰ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਕਰਾਰ ਦਿੰਦਾ ਹੈ। ਇਸ ਦੀ ਲੋੜ ਉਸੇ ਤਰ੍ਹਾਂ ਹੀ ਹੈ ਜਿਸ ਪ੍ਰਕਾਰ ਛੋਟੇ ਬੱਚਿਆਂ ਦਾ ਕਰੀਅਰ ਚੂਜ਼ ਕਰਨ ਲਈ ਸਾਈਕੋਲੋਜੀਕਲ ਟੈਸਟ ਜਾਂ ਇਸ ਤਰ੍ਹਾਂ ਦੇ ਦੂਸਰੇ ਵਿਗਿਆਨਿਕ ਟੈਸਟ ਕੀਤੇ ਜਾਂਦੇ ਹਨ। ਬਹੁਤ ਸਾਰੇ ਬੱਚੇ ਪਰਿਵਾਰਿਕ ਪ੍ਰਭਾਵ ਜਾਂ ਫਿਰ ਸਮਾਜਿਕ ਪ੍ਰੈਸ਼ਰ ਕਰਕੇ ਜ਼ਿੰਦਗੀ ਵਿੱਚ ਅਜਿਹੇ ਫੀਲਡ ਚੁਣ ਲੈਂਦੇ ਹਨ ਜਿਹੜੇ ਉਹਨਾਂ ਦੀ ਪਹਿਲੀ ਪਸੰਦ ਨਹੀਂ ਹੁੰਦੇ। ਅਜਿਹਾ ਹੋਣ ਨਾਲ ਬਾਅਦ ਵਿੱਚ ਅਜਿਹੇ ਲੋਕਾਂ ਨੂੰ ਮਾਨਸਿਕ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਅੰਦਰ ਹਮੇਸ਼ਾ ਅਧੂਰੇ ਰਹਿ ਜਾਣ ਦੀ ਕਸਕ ਵੀ ਬਰਕਰਾਰ ਰਹਿੰਦੀ ਹੈ। ਪੰਜਾਬੀ ਆਪਣੀ ਚੰਗੀ ਸਿਹਤ ਅਤੇ ਜਜ਼ਬੇ ਲਈ ਪੂਰੀ ਦੁਨੀਆ ਵਿੱਚ ਜਾਣੇ ਜਾਂਦੇ ਹਨ। ਖੇਡਾਂ ਵਿੱਚ ਵੀ ਉਹਨਾਂ ਦੀ ਪ੍ਰਤਿਭਾ ਦਾ ਦੁਨੀਆ ਲੋਹਾ ਮੰਨਦੀ ਹੈ। ਇਸ ਲਈ ਅਗਰ ਉਹਨਾਂ ਨੂੰ ਬਚਪਨ ਤੋਂ ਹੀ ਵਿਗਿਆਨਿਕ ਅਤੇ ਤਕਨੀਕੀ ਸਲਾਹ ਉਪਲਬਧ ਹੋ ਜਾਏ ਤਾਂ ਇਸ ਵਿੱਚ ਕੋਈ ਦੋ ਰਾਏ ਨਹੀਂ ਕਿ ਉਹ ਉਸ ਤਰ੍ਹਾਂ ਦੀ ਪਰਫਾਰਮੈਂਸ ਦੇ ਸਕਦੇ ਹਨ ਜਿਵੇਂ ਅਜੇ ਤੱਕ ਕਿਸੇ ਦੂਸਰੇ ਨੇ ਨਾ ਦਿੱਤੀ ਹੋਵੇ।
ਸਪੋਰਟਸ ਮੈਡੀਕਲ ਕੈਡਰ ਲੈਬ ਦੇ ਰਿਜ਼ਲਟ ਦੇਖਣ ਨੂੰ ਹਾਲੇ ਕਈ ਸਾਲ ਦਾ ਇੰਤਜ਼ਾਰ ਕਰਨਾ ਹੋਵੇਗਾ। ਇਸ ਲਈ ਜ਼ਰੂਰੀ ਹੈ ਕਿ ਇਸ ਲੈਬ ਵਿੱਚ ਹੋਣ ਵਾਲੇ ਟੈਸਟਾਂ ਦੇ ਤਰੀਕੇ ਅਤੇ ਡਾਟਾ ਨਾਲ ਪੂਰੀ ਇਮਾਨਦਾਰੀ ਵਰਤੀ ਜਾਏ। ਇੱਕ ਸਟੱਡੀ ਵਿੱਚ ਇਹ ਵੀ ਪਤਾ ਲੱਗਾ ਹੈ ਕਿ ਇੱਕ ਹਫ਼ਤੇ ਵਿੱਚ ਤਿੰਨ ਪਲੇਟ ਫਰੈਂਚ ਫਰਾਈਜ਼ ਖਾਣ ਨਾਲ ਟਾਈਪ 2 ਡਾਇਬੀਟੀਜ਼ ਹੋਣ ਦੀ ਆਸ਼ੰਕਾ 20% ਵੱਧ ਜਾਂਦੀ ਹੈ। ਇਸ ਦੇ ਉਲਟ ਉਬਲੇ, ਬੇਕ ਕੀਤੇ ਗਏ, ਮੈਸ਼ ਕੀਤੇ ਗਏ ਆਲੂ ਅਗਰ ਹਫ਼ਤੇ ਵਿੱਚ ਤਿੰਨ ਪਲੇਟਾਂ ਹੀ ਖਾਧੇ ਜਾਣ ਤਾਂ ਉਸ ਨਾਲ ਟਾਈਪ 2 ਡਾਇਬੀਟੀਜ਼ ਦੀ ਆਸ਼ੰਕਾ ਉਤਨੀ ਨਹੀਂ ਹੁੰਦੀ ਜਿਤਨੀ ਕਿ ਫਰੈਂਚ ਫਰਾਈਜ਼ ਖਾਣ ਨਾਲ ਹੁੰਦੀ ਹੈ। ਇਹ ਰਿਸਰਚ ਦਾ ਸਿੱਟਾ ਬ੍ਰਿਟਿਸ਼ ਮੈਡੀਕਲ ਜਰਨਲ ਵਿੱਚ ਪ੍ਰਕਾਸ਼ਿਤ ਕੀਤਾ ਗਿਆ ਹੈ। ਹਾਰਵਰਡ ਅਤੇ ਕੈਂਬਰਿਜ ਯੂਨੀਵਰਸਿਟੀ ਦੇ ਵਿਗਿਆਨੀਆਂ ਨੇ ਆਪਣੀ ਸਟੱਡੀ ਵਿੱਚ 2 ਲੱਖ ਤੋਂ ਜ਼ਿਆਦਾ ਲੋਕਾਂ ਨੂੰ ਸ਼ਾਮਿਲ ਕੀਤਾ। ਇਹਨਾਂ ਲੋਕਾਂ ਨੂੰ ਸਵਾਲਾਂ ਦੀ ਲਿਸਟ ਬਣਾ ਕੇ ਉੱਤਰ ਦੇਣ ਲਈ ਕਿਹਾ। ਇਹ ਸਾਰੇ ਲੋਕ ਉਹ ਸਨ ਜਿਹੜੇ ਸਟੱਡੀ ਵੇਲੇ ਡਾਇਬੀਟੀਜ਼, ਦਿਲ ਦੀਆਂ ਬਿਮਾਰੀਆਂ ਜਾਂ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਮੁਕਤ ਸਨ। ਇਹਨਾਂ 2 ਲੱਖ ਲੋਕਾਂ ਦੇ ਦਿੱਤੇ ਗਏ ਡਾਟਾ ਨੂੰ 40 ਸਾਲ ਦੇ ਅੰਤਰਾਲ ਤੋਂ ਬਾਅਦ ਜਦੋਂ ਘੋਖਿਆ ਤਾਂ ਪਤਾ ਲੱਗਾ ਕਿ 22,000 ਤੋਂ ਜ਼ਿਆਦਾ ਲੋਕ ਟਾਈਪ 2 ਡਾਇਬੀਟੀਜ਼ ਦੇ ਸ਼ਿਕਾਰ ਹੋ ਚੁੱਕੇ ਸਨ। ਫਰੈਂਚ ਫਰਾਈਜ਼ ਵੀ ਫਾਸਟ ਫੂਡ ਦਾ ਹੀ ਹਿੱਸਾ ਹਨ। ਵੱਖ-ਵੱਖ ਤਰ੍ਹਾਂ ਦੇ ਰਿਸਰਚ ਵਿੱਚ ਜਿਸ ਪ੍ਰਕਾਰ ਬਾਕੀ ਤਰ੍ਹਾਂ ਦੇ ਫਾਸਟ ਫੂਡ ਨੂੰ ਬਿਮਾਰੀਆਂ ਦਾ ਘਰ ਦੱਸਿਆ ਜਾਂਦਾ ਹੈ, ਫਰੈਂਚ ਫਰਾਈਜ਼ ਵੀ ਉਸੇ ਦਾ ਹੀ ਹਿੱਸਾ ਹੈ। ਉਮੀਦ ਹੈ ਅੱਜ ਦਾ ਪੰਜਾਬ ਤੁਹਾਨੂੰ ਅਜਿਹੇ ਬਹੁਤ ਸਾਰੇ ਬਿੰਦੂਆਂ ਤੋਂ ਜਾਣੂ ਕਰਵਾ ਰਿਹਾ ਹੈ ਜਿਨ੍ਹਾਂ ਪ੍ਰਤੀ ਤੁਸੀਂ ਕਈ ਵਾਰ ਉਦਾਸੀਨ ਹੋ ਰਹੇ ਹੋਵੋਗੇ। ਸਾਡਾ ਮਕਸਦ ਤੁਹਾਨੂੰ ਚੁਕੰਨਾ ਅਤੇ ਜਾਗਰੂਕ ਸ਼ਹਿਰੀ ਬਣਾਉਣ ਦਾ ਹੈ। ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਨਵੀਂ ਅਪਡੇਟ ਨਾਲ ਫਿਰ ਮਿਲਦੇ ਹਾਂ। ਮੈਂ ਹਾਂ ਡਾਕਟਰ ਸ਼ਿਆਮ ਤੇ ਤੁਸੀਂ ਦੇਖ ਰਹੇ ਹੋ Nabz Punjab Di.